ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀਆਂ ਸਮੂਹ ਸੰਗਤਾਂ ਔਰ ਸਾਡੇ ਸਿੱਖ ਸਰਮੌਰ ਜਥੇਬੰਦੀਆਂ ਦੇ ਆਗੂ ਸਾਹਿਬਾਨ ਔਰ ਸਮਾਜ ਸੇਵੀ ਹੋਰ ਵੀ ਜਥੇਬੰਦੀਆਂ ਦੇ ਮੁਖੀ ਸਾਹਿਬਾਨ, ਸਾਰਿਆਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਜੋ ਸਾਡੇ ਬਾਬਾ ਜੀ ਕੈਲੀਫੋਰਨੀਆ ਵਾਲਿਆਂ ਤੇ ਅੰਕਰ ਨਰੂਲੇ ਵੱਲੋਂ ਝੂਠਾ ਪਰਚਾ ਕਰਵਾਇਆ ਗਿਆ ਸੀ ਔਰ ਉਹਦੇ ਪਖੰਡਵਾਦ ਦੇ ਖਿਲਾਫ ਜੋ ਬਾਬਾ ਜੀ ਨੇ ਮੁਹਿੰਮ ਛੇੜੀ ਸੀ, ਉਹਦੇ ਸੰਬੰਧੀ ਜਿਹੜਾ ਸਤਾਈ ਤਰੀਕ ਨੂੰ ਜਲੰਧਰ ਬੀਐਮਸੀ ਚੌਂਕ ਦੇ ਵਿੱਚ ਧਰਨਾ ਰੱਖਿਆ ਗਿਆ ਵਾ। ਸਮੂਹ ਸੰਗਤਾਂ ਨੂੰ, ਸਮੂਹ ਜਥੇਬੰਦੀਆਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਠੀਕ ਦਸ ਵਜੇ ਜਿਹੜਾ ਵਾ ਜਲੰਧਰ ਪਹੁੰਚਣਾ ਵਾ, ਜਿਹਦੇ ਸੰਬੰਧੀ ਅੱਜ ਵਿਸ਼ੇਸ਼ ਮੀਟਿੰਗ ਕੀਤੀ ਗਈ ਆ ਔਰ ਇੱਥੇ ਸਾਡੇ ਹੋਰ ਵੀ ਜਥੇਬੰਦੀਆਂ ਜਿਹੜੀਆਂ ਇੱਥੇ ਪਹੁੰਚੀਆਂ ਸੀ, ਉਹਨਾਂ ਨੇ ਵੀ ਜਿਹੜੀ ਫੁੱਲ ਤਿਆਰੀ ਕੀਤੀ ਗਈ ਆ। ਔਰ ਅਸੀਂ ਪੰਜਾਬ ਦੇ ਸਮੂਹ ਸਾਥੀਆਂ ਨੂੰ ਦੱਸਣਾ ਚਾਹੁੰਦੇ ਆ ਕਿ ਜੇਕਰ ਤੁਸੀਂ ਪਖੰਡਵਾਦ ਤੋਂ ਰਹਿਤ ਹੋਣਾ ਚਾਹੁੰਦੇ ਜੇ, ਪਖੰਡਵਾਦ ਦੇ ਖਿਲਾਫ ਜਿਹੜੀ ਮੁਹਿੰਮ ਛੇੜੀ ਆ, ਉਹਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਦਿਓ ਔਰ ਸਤਾਈ ਤਰੀਕ ਨੂੰ ਦਸ ਵਜੇ ਦੇ ਕਰੀਬ ਜਲੰਧਰ, ਜਿਹੜੇ ਜਲੰਧਰ ਦੇ ਲਾਗੇ ਲਾਗੇ ਵਾਲੇ ਵੀਰ ਨੇ ਲੋਕਲ, ਉਹ ਜਲੰਧਰ ਪਹੁੰਚਣ ਔਰ ਜਿਹੜੇ ਸਾਡੇ ਅੰਮ੍ਰਿਤਸਰ ਵਾਲੇ ਨੇ, ਜਥੇਬੰਦੀਆਂ ਜਿੰਨੀਆਂ ਵੀ ਇਕੱਠੀਆਂ ਹੋਣੀਆਂ, ਸ਼੍ਰੋਮਣੀ ਜਰਨੈਲ ਬਾਬਾ ਮੇਜਰ ਸਿੰਘ ਜੀ ਸੋਢੀ ਉਹਨਾਂ ਦੀ ਅਗਵਾਈ ਹੇਠ ਗੋਲਡਨ ਗੇਟ ਅੰਮ੍ਰਿਤਸਰ ਵਿਖੇ ਅੱਠ ਵਜੇ ਇੱਥੋਂ ਚੱਲਣਾ ਸੀ ਔਰ ਅੱਠ ਵਜੇ ਕਾਫਲੇ ਦੇ ਵਿੱਚ ਜਿਹੜਾ ਉੱਥੇ ਜਾ ਕੇ ਇਕੱਠੇ ਹੋਣਾ ਵਾ। ਤੇ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕੀਤੀ ਜਾਂਦੀ ਹੈ ਦੁਬਾਰਾ ਤੋਂ ਕਿ ਆਪਾਂ ਉੱਥੇ ਜਿਹੜਾ ਵਾ ਗੋਲਡਨ ਗੇਟ ਅੰਮ੍ਰਿਤਸਰ ਸਾਰਿਆਂ ਨੇ ਪਹੁੰਚਣਾ ਔਰ ਇਸ ਪਖੰਡਵਾਦ ਦੇ ਖਿਲਾਫ ਜਿਹੜਾ ਵਾ ਆਪਾਂ ਡਟ ਕੇ ਜਿਹੜਾ ਪਹਿਰਾ ਦੇਣਾ ਵਾ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਜਿਹੜੀਆਂ ਨਸਲਾਂ ਔਰ ਸਾਡੇ ਜਿਹੜਾ ਹੋਰ ਵੀ ਮਾੜਾ ਅਸਰ ਪੈ ਰਿਹਾ ਕੌਮਾਂ ਤੇ, ਉਹ ਤੋਂ ਜਿਹੜਾ ਬਚਾਇਆ ਜਾ ਸਕੇ। ਇਹ ਸਾਰਾ ਕੁਝ ਤਾਂ ਹੀ ਹੋ ਸਕਦਾ ਜੇਕਰ ਆਪਾਂ ਉੱਥੇ ਸਾਰੇ ਜਾਣੇ ਇਕੱਤਰ ਹੋਵਾਂਗੇ ਔਰ ਆਉਣ ਵਾਲੇ ਸਮਾਂ ਜਿਹੜਾ ਵਾ ਉਹ ਸਾਰਾ ਵਧੀਆ, ਆਉਣ ਵਾਲਾ ਸਮਾਂ ਜਿਹੜਾ ਭਵਿੱਖ ਸਾਡਾ ਵਾ ਉਹ ਵਧੀਆ ਤਾਂ ਹੀ ਹੋ ਸਕਦਾ ਜੇਕਰ ਉੱਥੇ ਆਪਾਂ ਸਾਰੇ ਇਕੱਤਰ ਹੋਵਾਂਗੇ। ਇਸ ਕਰਕੇ ਦਾਸ ਜੋਗਾ ਸਿੰਘ ਵਡਾਲਾ ਇੰਨੀਆਂ ਬੇਨਤੀਆਂ ਕਰਦਾ ਹੋਇਆ ਆਪ ਸਭ ਤੋਂ ਖਿਮਾ ਚਾਹੁੰਦੇ ਆ। ਜੇਕਰ ਵੱਧ ਘੱਟ ਅੱਖਰ ਬੋਲਦਿਆਂ ਕੋਈ ਗਲਤੀ ਰਹਿ ਗਈ ਹੋਵੇ ਤੇ ਸੰਗਤ ਬਖਸ਼ਣ ਯੋਗ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।